ਸ਼ੰਭੂ ਬਾਰਡਰ ਤੇ ਕਿਸਾਨ ਤਾਂ ਡਟੇ ਹੋਏ ਆ, ਪਰ ਕੁਝ ਕਿਸਾਨ ਆਪਣੀ ਟਰਾਲੀਆਂ ਨੂੰ ਘਰ ਬਣਾ ਕੇ ਰਹਿ ਰਹੇ ਆ। ਉਹ ਲੱਗੀ ਹੋਈ ਛਤਰੀ ਜਿੱਥੋਂ ਕਨੈਕਸ਼ਨ ਮਿਲ ਰਿਹਾ ਟੀਵੀ ਨੂੰ।
ਕਰਦੇ ਆ। ਹਾਂਜੀ। ਇਸ ਕਰਕੇ ਬਣਾਈ ਆ ਵੀ ਇੱਕ ਤੇ ਸਾਨੂੰ ਨੈਟਵਰਕ ਦੀ ਇੱਥੇ ਬਹੁਤ ਪ੍ਰੋਬਲਮ ਸੀਗੀ। ਹਾਂਜੀ। ਉਹਦਾ ਕਰਕੇ ਅਸੀਂ ਨੈਟਵਰਕ ਨਹੀਂ ਆਉਂਦਾ, ਉਹਦਾ ਕਰਕੇ ਅਸੀਂ ਡਿਸ਼ ਵੀ ਲਾਤੀ ਆ। ਅੱਛਾ, ਪਹਿਲਾਂ ਤਾਂ ਵੈਸੇ
ਇਹ ਜਿਹੜੀ ਸਾਹਮਣੇ ਟਰਾਲੀ ਦੇਖ ਰਹੇ ਹੋ, ਇਹ ਕਿਸਾਨ ਦੀ ਟਰਾਲੀ ਆ। ਤੁਸੀਂ ਬਰੱਸ਼ ਰੱਖਿਆ ਆ, ਪੂਰਾ ਕੋਰਨਰ ਬਣਾਇਆ ਹੋਇਆ ਹਰ ਬੰਦੇ ਦਾ। ਵਨ ਇੱਥੇ ਨਾਲ ਚਾਰਜਿੰਗ ਪੋਰਟ ਆ ਪੂਰਾ। ਉਸ ਤੋਂ ਬਾਅਦ ਪੱਖਾ ਲੱਗਾ, ਉੱਥੇ ਵੀ ਪੱਖਾ ਲੱਗਾ, ਇੱਥੇ ਵੀ ਅਲੱਗ ਆ ਸਪੀਕਰ ਲੱਗੇ ਹੋਏ ਨਾਲ। ਤੇ ਤੁਸੀਂ ਦੇਖੋ ਦੋਨੋਂ ਪਾਸੇ ਸਪੀਕਰ ਲੱਗੇ ਹੋਏ ਆ। ਸ਼ੰਭੂ ਬਾਰਡਰ ਤੇ ਕਿਸਾਨ ਤਾਂ ਡਟੇ ਹੋਏ ਆ, ਪਰ ਉੱਥੇ ਤੁਹਾਨੂੰ ਇੱਕ ਚੀਜ਼ ਬਹੁਤ ਖਾਸ ਦਿਖਾਣ ਲੱਗੇ ਆ। ਪੂਰੀ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਤੁਹਾਨੂੰ ਇੱਕ ਚੀਜ਼ ਖਾਸ ਦਿਖਾਵਾਂਗੇ। ਆ ਜਿਹੜੀ ਸਾਹਮਣੇ ਟਰਾਲੀ ਦੇਖ ਰਹੇ ਹੋ, ਇਹ ਕਿਸਾਨ ਦੀ ਟਰਾਲੀ ਆ। ਕਿਸਾਨ ਦੀ ਟਰਾਲੀਆਂ ਤੁਸੀਂ ਦੇਖਦੇ ਹੁੰਦੇ, ਸਮਾਨ ਭਰਿਆ ਹੋਏਗਾ, ਇਹਦੇ 'ਚ ਸੌਦਾ ਪਿਆ ਹੋਣਾ, ਇਹੋ ਜਿਹੀ ਤੁਹਾਡੇ ਦਿਮਾਗ 'ਚ ਛਵੀ ਹੋਊਗੀ ਕਿ ਵੀ ਇੱਦਾਂ ਦੇ ਕਿਸਾਨ ਇੱਦਾਂ ਰਹਿੰਦੇ ਹੋਣਗੇ। ਪਰ ਕੁਝ ਕਿਸਾਨ ਆਪਣੀ ਟਰਾਲੀਆਂ ਨੂੰ ਘਰ ਬਣਾ ਕੇ ਰਹਿ ਰਹੇ ਆ। ਦੇਖੋ ਤੁਸੀਂ, ਆਹ ਟਰਾਲੀ ਦੇ ਵਿੱਚ ਬਹੁਤ ਖਾਸ ਗੱਲਾਂ ਨੇ, ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ। ਪੂਰੀ ਵੀਡੀਓ ਦੇਖਦੇ ਰਹੋ ਔਰ ਸ਼ੇਅਰ ਕਰਦੇ ਰਹੋ ਵੀ ਕਿਸਾਨ ਵੀ ਜਿੱਥੇ ਦੇਖਿਆ ਜਾਏ ਆਪਾਂ ਉਹਨਾਂ ਨੂੰ ਖੇਤਾਂ 'ਚ ਵੇਖਦੇ ਆ ਤੇ ਪਰ ਉੱਥੇ ਹੀ ਉਹ ਜੁਗਾੜੀ ਵੀ ਹੁੰਦੇ ਬਹੁਤ ਤਗੜੇ, ਉਹ ਜੁਗਾੜ ਵੀ ਲਾ ਲੈਂਦੇ ਆ। ਪਰ ਤੁਹਾਨੂੰ ਪਤਾ ਹੁਣ ਉਹਨਾਂ ਨੂੰ ਪਤਾ ਆਪਾਂ ਅੰਦੋਲਨ ਕਰਦੇ ਰਹਿੰਦੇ ਆ, ਉਹਨਾਂ ਇੰਨਾ ਐਕਸਪੀਰੀਅੰਸ ਹੋ ਚੁੱਕਿਆ। ਇਹ ਟਰਾਲੀ ਦੇ ਵਿੱਚ ਖਾਸ, ਪਹਿਲਾਂ ਤੁਹਾਨੂੰ ਖਾਸ ਦਿਖਾਈ ਦੇਵਾਂਗਾ, ਬਾਅਦ ਚ ਗੱਲਾਂ ਕਰਾਂਗੇ। ਆਹ ਦੇਖੋ, ਆਹ ਬਾਪੂ ਜੀ ਬੈਠੇ ਹੋਏ ਆ, ਅੰਦਰ ਦੇਖੋ ਸਕਰੀਨ ਲੱਗੀ ਹੋਈ ਆ, ਟੀਵੀ ਲੱਗਾ ਹੋਇਆ ਹੈ। ਬਾਪੂ ਹੋਰਾਂ ਟੀਵੀ ਲੱਗਿਆ। ਹੁਣ ਕੁਝ ਵੀਡੀਓ ਦੇਖ ਕੇ ਕਹਿਣਗੇ ਵੀ ਸਰਕਾਰ, ਕਿਸਾਨ ਤੇ ਇੱਥੇ ਐਸ਼ ਲੈ ਰਹੇ ਆ, ਮੌਜਾਂ ਕਰ ਰਹੇ ਆ, ਪਰ ਨਹੀਂ, ਦੇਖਿਆ ਜਾਏ ਤਾਂ ਆਪਾਂ ਘਰਾਂ ਦੇ ਵਿੱਚ ਆਮ ਚੀਜ਼ਾਂ ਇਹ ਵਰਤੋਂ ਵਿੱਚ ਲੈਂਦੇ ਆ, ਪਰ ਇਹ ਕਿਸਾਨ ਨੇ ਆਪਣੀ ਟਰਾਲੀ ਦੇ ਵਿੱਚ ਕਿੱਦਾਂ ਫਿੱਟ ਕਰ ਦਿੱਤੀਆਂ, ਕਿਵੇਂ ਇਹਨੂੰ ਤਿਆਰ ਕਰ ਦਿੱਤਾ ਵੀ ਇਹਦੇ ਚ ਦੇਖੋ, ਆਪਣੇ ਘਰ ਦੇ ਵਿੱਚ ਉਹ ਲੱਗੀ ਨਹੀਂ ਹੁੰਦੀ ਉੱਤੇ PVC, ਐਨ ਪੂਰੀ ਛੱਤ ਬਣਾਈ ਹੋਈ ਆ ਟਰਾਲੀ ਦੀ। ਆਹ ਟਰਾਲੀ ਆ ਪੂਰੀ, ਆ ਦੇਖੋ ਕਿੰਨੀ ਟੈਕਨੀਕਲ ਆ। ਤੇ ਦੇਖੋ ਤੂੰ ਐਨ ਸੋਹਣੀ ਪੌੜੀਆਂ ਬਣਾਈਆਂ ਹੋਈਆਂ ਨੇ। ਆਹ ਚੀਜ਼ ਆ, ਇਹਦੇ ਨਾਲ ਹੀ ਉਧਰਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਇੱਕ ਮਿੰਟ ਇੱਧਰ ਆ ਜਾਓ ਪਹਿਲਾਂ। ਉਹ ਲੱਗੀ ਹੋਈ ਛਤਰੀ ਜਿੱਥੋਂ ਕਨੈਕਸ਼ਨ ਮਿਲ ਰਿਹਾ ਟੀਵੀ ਨੂੰ, ਜਿਹੜੇ ਚੈਨਲ ਦੇਖ ਰਹੇ ਆ। ਦੇਖੋ ਤੁਸੀਂ ਕਿੰਨੀ ਸੋਹਣੀ ਤਿਆਰ ਕੀਤੀ ਹੋਈ ਆ। ਵੀਡੀਓ ਤੋਂ ਪੂਰੀ ਦੇਖਦੇ ਜਾਇਓ, ਤੁਹਾਨੂੰ ਬਾਪੂ ਨਾਲ ਵੀ ਗੱਲ ਕਰਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਉਹਦੀ ਕੁਆਲਿਟੀਜ਼ ਦੱਸ ਰਹੇ ਆ। ਇਹ ਦੇਖੋ, ਹੱਥ ਧੋਣ ਨੂੰ ਟੈਂਕੀ ਰੱਖੀ ਹੋਈ ਆ। ਆਹ ਦੇਖੋ, ਜੋੜੇ ਧਰਨ ਨੂੰ ਕਿੰਨੀ ਸ਼ਾਨਦਾਰ, ਮਤਲਬ ਜੋੜੇ ਇਹਦੇ ਚ ਜੋੜੇ ਪਾ ਦਿੱਤੇ ਜਾਂਦੇ ਆ। ਸਾਫ਼ ਕਰਨ ਨੂੰ ਬਰੱਸ਼ ਰੱਖਿਆ ਹੋਇਆ, ਸਾਰਾ ਕੁਝ ਰੱਖਿਆ ਹੋਇਆ ਵੀ ਸਫਾਈ ਰਹੇ। ਸਫਾਈ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੈ। ਪਹਿਲਾਂ ਤੇ ਇਹਦੀ ਬਾਹਰਲੀ ਲੁੱਕ ਦਿਖਾ ਰਿਹਾ, ਅੰਦਰ ਦੀ ਲੁੱਕ ਤੇ ਬਾਅਦ 'ਚ ਦਿਖਾਵਾਂਗੇ। ਅੰਦਰ ਟੀਵੀ ਲੱਗਾ ਹੋਇਆ ਪੂਰਾ, ਐਨ ਸੋਹਣੇ ਪੱਖੇ ਲੱਗੇ ਹੋਏ ਆ। ਦੇਖੋ ਪੱਖੇ ਦੇਖੋ ਸਾਈਡ ਤੇ ਕਿੰਨੇ ਸੋਹਣੇ ਪੱਖੇ ਲੱਗੇ ਹੋਏ ਆ। ਉਹ ਦੇਖੋ ਅੰਦਰ ਚੱਲ ਕੇ ਦਿਖਾਉਂਦੇ, ਪਹਿਲਾਂ ਚੜ੍ਹਨ ਦਾ ਤਰੀਕਾ ਦੇਖੋ, ਪਹਿਲਾਂ ਤੁਹਾਨੂੰ ਚੜ੍ਹਨ ਦਾ ਤਰੀਕਾ ਨਾਲ ਹੀ ਵੀਡੀਓ 'ਚ ਦਿਖਾਵਾਂਗੇ। ਆਹ ਦੇਖੋ ਬਜ਼ੁਰਗ, ਤੁਹਾਨੂੰ ਪਤਾ ਦਿੱਕਤ ਹੁੰਦੀ ਚੜ੍ਹਨ ਦੇ ਵਿੱਚ, ਤੇ ਆਹ ਪਹਿਲਾਂ ਇੱਥੇ ਆਹ ਡੰਡਾ, ਆਹ ਲੋਹੇ ਦਾ ਸਰੀਆ ਫਿੱਟ ਕਰਾਇਆ ਹੋਇਆ, ਇਹਨੂੰ ਅੱਧਾ ਫੜਨਾ ਹੈ ਬਜ਼ੁਰਗਾਂ ਨੇ ਤੇ ਆਰਾਮ ਨਾਲ ਇਦਾਂ ਸਟੈਪ ਆਊਟ ਕਰਦੇ ਆ, ਅੰਦਰ ਅੰਦਰ ਸਟੈਪ ਐਵੇਂ ਚੜ੍ਹਦੇ ਆ, ਠੀਕ ਆ। ਚੜ੍ਹ ਕੇ ਦੇਖੋ ਤੁਸੀਂ ਟੈਕਨੀਕ ਦੇਖੋ, ਮਾਈਂਡ ਦੇਖੋ, ਹਰ ਚੀਜ਼ ਨੂੰ ਐਵੇਂ ਪੂਰਾ ਵਧੀਆ ਬਣਾਇਆ ਗਿਆ। ਤੁਸੀਂ ਵੀ ਉੱਤੇ ਆ ਜਾਓ ਨਾਲ। ਤੇ ਆਹ ਦੇਖੋ ਨਾਲ ਇੱਥੇ ਪਾਇਦਾਨ ਆ, ਪੈਰ ਸਾਫ਼ ਕਰੋ, ਜੋੜੇ ਵੀ ਇੱਥੇ ਲਾਹਣੇ ਆਪਾਂ ਵੀ, ਜੋੜੇ ਲਾਹ ਦੇਣੇ ਇੱਥੇ, ਠੀਕ ਹੈ ਜੀ। ਜੋੜੇ ਲਾਹ ਕੇ ਤੇ ਉੱਤੇ ਆ ਜਾਓ ਪਹਿਲਾਂ।
ਆਪਾਂ ਅੰਦਰ ਤੇ ਆ ਗਏ ਆ। ਦੇਖੋ ਤੁਸੀਂ, ਬਰੱਸ਼ ਰੱਖਿਆ ਆ, ਆਹ ਪੂਰਾ ਕੋਰਨਰ ਬਣਾਇਆ ਹੋਇਆ ਹਰ ਬੰਦੇ ਦਾ ਵਨ। ਇੱਥੇ ਨਾਲ ਚਾਰਜਿੰਗ ਪੋਰਟ ਆ ਪੂਰਾ। ਉਸ ਤੋਂ ਬਾਅਦ ਪੱਖਾ ਲੱਗਾ, ਉੱਥੇ ਵੀ ਪੱਖਾ ਲੱਗਾ, ਇੱਥੇ ਵੀ ਅਲੱਗ ਆਹ ਸਪੀਕਰ ਲੱਗੇ ਹੋਏ ਨਾਲ। ਤੇ ਤੁਸੀਂ ਦੇਖੋ, ਦੋਨੋਂ ਪਾਸੇ ਸਪੀਕਰ ਲੱਗੇ ਹੋਏ ਆ, ਠੀਕ। ਪੂਰੀ ਟਰਾਲੀ ਦੇ ਵਿੱਚ ਤੁਸੀਂ ਦੇਖੋ, ਪਿੱਛੇ ਟੀਵੀ ਆ ਮੇਰੇ, ਗੁਰਬਾਣੀ ਚੱਲ ਰਹੀ ਆ, ਖਬਰਾਂ ਵੀ ਵੇਖਦੇ ਆ ਇਹਦੇ 'ਚ। ਤੇ ਹੋਰ ਖਾਸ ਗੱਲ ਆ, ਵੂਫਰ ਲੱਗਾ ਹੋਇਆ, ਪੂਰਾ ਬਾਕਸ ਬਣਿਆ ਹੋਇਆ, ਪੂਰਾ ਸੈਟਅਪ ਤਿਆਰ ਕੀਤਾ ਹੋਇਆ। ਤੇ ਦੇਖੋ ਆਰਾਮ ਨਾਲ ਵੀ ਬੰਦੇ ਇੱਕ ਸਾਈਡ ਤੇ। ਆਹ ਦੇਖੋ ਥੱਲੇ ਟਰਾਲੀ ਦੇ ਇਹ ਬੈੱਡ ਬਣਾਏ ਹੋਏ ਪੂਰੇ ਗੱਦੇ ਥੱਲੇ। ਤੁਸੀਂ ਦੇਖੋ ਪੂਰਾ ਸੈਟਅਪ ਤਿਆਰ ਕੀਤਾ ਹੋਇਆ ਐਨ ਸ਼ਾਨਦਾਰ, ਇੱਕ ਸਾਫ਼ ਸੁਥਰੀ ਜਗ੍ਹਾ ਜਿੱਥੇ ਕਿ ਇਹਨਾਂ ਨੇ ਲੰਬਾ ਟਾਈਮ ਰਹਿਣਾ ਹੁੰਦਾ। ਆਪਾਂ ਵੀ ਤੁਹਾਨੂੰ ਇਹ ਪੂਰਾ ਕਲੈਰਿਟੀ ਨਾਲ ਤਾਂ ਦਿਖਾ ਰਹੇ ਆ ਵੀ ਕੋਈ ਚੀਜ਼ ਆਪਾਂ ਕ੍ਰੀਏਟ ਨਹੀਂ ਕਰ ਰਹੇ ਜਾਂ ਬਣਾ ਕੇ ਦਿਖਾ ਨਹੀਂ ਰਹੇ, ਪੂਰਾ ਜੋ ਵਿਊ ਹੈ ਉਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। PVC ਪੂਰੀ ਲੱਗੀ ਹੋਈ ਆ, ਇੰਨੀ ਸੋਹਣੀ ਸ਼ਾਨਦਾਰ ਜਾਲੀ ਲੱਗੀ ਹੋਈ ਆ ਵੀ ਬਾਹਰੋਂ ਹਵਾ ਪਾਣੀ, ਮਤਲਬ ਥੋੜ੍ਹੀ ਬਹੁਤ ਸੈਟਿੰਗ ਪੂਰੀ ਪੱਕੀ ਕੀਤੀ ਹੋਈ ਆ। ਤੇ ਪਿੱਛੇ ਟੀਵੀ ਚੱਲ ਰਹੀ ਆ ਹਲੇ, ਤੇ ਸ਼ਾਹਪੁਰੀਏ ਪਾਰ ਪਲੇਟ ਵੀ ਲੱਗੀ ਹੋਈ ਜਾਂਦੀ। ਤੇ ਬਾਪੂ ਜੀ ਨਾਲ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ, ਇਹ ਟਰਾਲੀ ਤਿਆਰ ਕਿਹਨੇ ਕਰਤੀ, ਐਡੀ ਟੈਕਨੀਕ, ਜਿੱਥੇ ਆਪਾਂ ਦੇਖਦੇ ਟਰਾਲੀਆਂ ਦੇ ਲੋਕਾਂ ਦੇ, ਮਤਲਬ ਕਿਸਾਨਾਂ ਦੀ ਜਿਹੜੀ ਮੇਨ ਚੀਜ਼ ਹੁੰਦੀ ਜਿਹਦੇ 'ਚ ਆਪਾਂ ਗੰਨਾ ਭਰ ਕੇ ਲੈ ਜਾਈਦਾ, ਕਣਕ, ਝੋਨਾ, ਸਾਰੀ ਚੀਜ਼ਾਂ ਢੋਂਦੇ ਆ, ਤੇ ਆਹ ਟਰਾਲੀ ਨੂੰ ਇਹੋ ਜਿਹਾ ਬਣਾਉਣ ਦੀ ਕੀ ਲੋੜ ਪੈ ਗਈ?
ਇਹ ਵੇਖੋ ਜੀ, ਸਾਨੂੰ ਪਤਾ ਵੀ ਸਾਨੂੰ ਇਹ ਸੰਘਰਸ਼ ਕਰਨੇ ਪੈਣੇ ਆ।
ਹਾਂਜੀ, ਥੋੜ੍ਹਾ ਇੱਧਰ ਨੂੰ, ਹਾਂ।
ਸੰਘਰਸ਼ ਕਰਨੇ ਪੈਣੇ ਆ। ਹਾਂਜੀ। ਤੇ ਇਸ ਕਰਕੇ ਅਸੀਂ ਆਹਨੇ ਵੀ ਥੋੜ੍ਹਾ ਜਿਹਾ ਸਾਨੂੰ ਆਰਾਮ ਵੀ ਮਿਲ ਜੇ ਇੱਥੇ। ਹਾਂਜੀ। ਕਿਉਂ ਸਵੇਰੇ ਅਸੀਂ ਸੰਘਰਸ਼ ਕਰਦੇ ਆਂ, ਹਾਂਜੀ, ਤੇ ਰਾਤ ਨੂੰ ਆਰਾਮ ਕਰਦੇ ਆਂ। ਹਾਂਜੀ। ਤੇ ਇਸ ਕਰਕੇ ਬਣਾਈ ਆ ਵੀ ਇੱਕ ਤੇ ਸਾਨੂੰ ਨੈਟਵਰਕ ਦੀ ਇੱਥੇ ਬਹੁਤ ਪ੍ਰੋਬਲਮ ਸੀਗੀ। ਹਾਂਜੀ। ਉਹਦਾ ਕਰਕੇ ਅਸੀਂ ਨੈਟਵਰਕ ਨਹੀਂ ਆਉਂਦਾ, ਉਹਦਾ ਕਰਕੇ ਅਸੀਂ ਡਿਸ਼ ਵੀ ਲਾ ਤੀ ਆ। ਅੱਛਾ। ਪਹਿਲਾਂ ਤਾਂ ਵੈਸੇ ਇਸ ਤਰ੍ਹਾਂ ਸੀਗਾ ਤੇ ਹੁਣ ਅਸੀਂ ਡਿਸ਼ ਲਾ ਤੀ ਆ ਵੀ ਕੋਈ ਖਬਰਾਂ ਸੁਣ ਲਈਏ, ਗੁਰਬਾਣੀ ਸੁਣ ਲਈਏ, ਤਾਂ ਕਰਕੇ। ਇਹ ਟਰਾਲੀ ਆ, ਇਹ ਸਾਡੇ ਬੱਚਿਆਂ ਨੇ ਆਪ ਤਿਆਰ ਕੀਤੀ, ਕੋਈ ਮਿਸਤਰੀ ਨਹੀਂ ਗਾ।
ਇੱਧਰ ਨੂੰ ਹੋ ਜਾਓ ਬਾਪੂ ਜੀ ਥੋੜ੍ਹਾ ਜਿਹਾ ਘੁੰਮ ਕੇ। ਹਾਂ, ਵਧੀਆ ਪਿੱਛੋਂ ਵਿਊ ਵੀ ਆ ਜੇ। ਆਪਾਂ ਟਰਾਲੀ 'ਚ ਬੈਠੇ ਹੋਏ ਆ ਨਾ, ਥੋੜ੍ਹਾ ਸਾਹਮਣੇ ਹੋ ਜਾਓ ਤੁਸੀਂ। ਤੇ
ਇਹ ਟਰਾਲੀ ਜਿਹੜੀ ਸਾਡੇ ਬੱਚਿਆਂ ਨੇ ਆਪ ਤਿਆਰ ਕੀਤੀ ਆ।
ਅੱਛਾ, ਬੱਚਿਆਂ ਨੇ ਤਿਆਰ।
ਹਾਂਜੀ, ਉਹ ਬੱਚਾ ਜਿਹੜਾ ਵਾ ਸਾਡੇ, ਉਹਦੇ ਬੱਚੇ ਦੇ ਕਿਤੇ ਗੋਲੀ ਵੀ ਲੱਗੀ ਆ ਅੱਖ ਦੇ ਵਿੱਚ।
ਅੱਛਾ, ਕਦੋਂ ਲੱਗੀ ਸੀ?
ਉਹ ਜੀ 13 ਤਰੀਕ ਨੂੰ।
ਅੱਛਾ, 13 ਤਰੀਕ ਨੂੰ ਬੱਚੇ ਨੂੰ ਸੱਟ ਵੀ ਲੱਗ ਗਈ ਸੀ?
ਹਾਂ, ਸੱਟ ਲੱਗ ਗਈ ਸੀ। ਤੇ ਉਹਦੇ ਮੁੜ ਕੇ ਅਸੀਂ ਜਿਹੜੇ ਆ ਆਪਣੇ ਰਾਜਪੁਰਾ ਹਸਪਤਾਲ ਦੇ ਵਿੱਚ ਉੱਥੋਂ ਇਲਾਜ ਕਰਾ ਕੇ, ਪੱਟੀ ਕਰਾ ਕੇ, ਹਾਂ, ਤੇ ਟਾਂਕੇ ਲਵਾਏ ਸੀ।
ਅੱਖ ਚਲੀ ਗਈ ਉਹਦੀ?
ਨਹੀਂ ਜੀ, ਅੱਖ ਬਚੀ ਆ ਤੇ ਤਕਰੀਬਨ ਨਿਗਾਹ ਜਿਹੜੀ ਆ ਉਹ ਉੱਥੋਂ ਘੱਟ ਆ ਉਹਦੀ। ਤੇ ਉਹ ਅੱਜ ਹੀ ਲੜਕਾ ਜਿਹੜਾ ਨਾ, ਅੱਜ ਪਿੰਡ ਨੂੰ ਗਿਆ ਸਵੇਰੇ।
ਅੱਛਾ।
ਹਾਂਜੀ, ਉਦਣ ਦਾ ਇੱਥੇ ਸੀਗਾ। ਅੱਜ ਹੀ ਗਿਆ ਸਵੇਰੇ ਇੱਥੋਂ ਲੜਕਾ, ਉਹਨੂੰ ਘਲਾਇਆ, ਮੈਂ ਕਿਹਾ ਵੀ ਚਲੋ ਤੁਸੀਂ ਫਿਰ ਤੁਰ ਆਓ। ਤੇ ਉਹ ਆਦਮੀ ਉਹਦੇ ਵੰਡੇ ਹੋਰ ਜਿਹੜੇ ਆ, ਉਹ ਇੱਥੇ ਆ ਰਹੇ ਆ।
ਮੈਨੂੰ ਪਤਾ ਲੱਗਾ ਇੱਕ ਵੀਡੀਓ ਵਾਇਰਲ ਹੋਈ ਸੀ, ਫੋਟੋ ਵਾਇਰਲ ਹੋਈ ਸੀ, ਉਹ ਬੱਚਾ ਉਹੀ ਸੀ ਜਿਹਦੀ ਅੱਖ ਸੱਟ ਲੱਗੀ?
ਹਰਦੀਪ ਸਿੰਘ ਜੀ, ਹਰਦੀਪ ਸਿੰਘ। ਅੱਛਾ। ਉਹ ਬੱਚਾ ਸੀਗਾ ਹਰਦੀਪ ਸਿੰਘ। ਕੋਈ ਉਹਦੀ ਹੋਊਗੀ 24-25 ਸਾਲ ਉਮਰ ਉਹਦੀ।
24-25 ਸਾਲ।
ਹਾਂਜੀ।
ਤੇ ਨਜ਼ਰ ਚਲੀ ਗਈ ਬੱਚੇ ਦੀ, ਹੈਂ?
ਨਜ਼ਰ ਜਿਹੜੀ ਉਹ ਘਟ ਗਈ ਆ, ਉਹ ਜਿਹੜੀ, ਹਾਂ, ਘਟ ਗਈ ਨਜ਼ਰ।
ਬਾਪੂ ਦੇਖ ਲੈ, ਇੰਨੇ ਤਸੀਹੇ ਸਹਿਣ ਤੋਂ ਬਾਅਦ ਵੀ ਤੁਸੀਂ ਇੰਨੀ, ਮਤਲਬ ਕਿ ਇੰਨੀ ਹਿੰਮਤ ਨਾਲ, ਇੰਨੀ ਦਲੇਰੀ ਨਾਲ, ਇੰਨੇ ਜਜ਼ਬੇ ਨਾਲ ਇੱਥੇ ਬੈਠੇ ਹੋਏ ਹੋ।
ਹਾਂਜੀ, ਅਸੀਂ ਜਿਹੜਾ ਜਜ਼ਬਾ ਸਾਡਾ ਪੂਰਾ ਵਾ, ਅਸੀਂ ਆਹਨੇ ਆ ਵੀ ਇਹ ਜਿਹੜੀ ਲੜਾਈ ਜਿੱਤ ਕੇ ਜਾਣੀ ਆ। ਸਾਡੇ ਜਿਹੜੇ ਜੋ ਵੀ ਇਹ ਮੋਦੀ ਸਾਡੇ ਨਾਲ ਧੱਕੇ ਕਰ ਰਿਹਾ ਨਾ, ਆਪਣੇ ਜਿਹੜੇ W2 ਆਪਣੇ ਕਾਨੂੰਨ ਆ, ਉਹ ਲਿਆ ਰਿਹਾ ਵਾ, ਹਾਂਜੀ, ਹਾਂਜੀ। ਉਹ ਆਪਾਂ ਜਿਹੜੇ ਉਹ ਇਹਨਾਂ ਨੂੰ ਵਾਪਸ ਕਰਾਉਣੇ ਇਹਨਾਂ ਤੋਂ।
ਬਾਪੂ, ਫਿਰ ਟਰਾਲੀ ਤਿਆਰ ਕਰਕੇ ਬੱਚਿਆਂ ਨੇ ਤੁਹਾਨੂੰ ਦਿੱਤੀ ਆ ਵੀ ਸਾਡੇ ਬਜ਼ੁਰਗ ਆਰਾਮ ਨਾਲ ਰਹਿ ਸਕਣ, ਹਾਂਜੀ। ਕਿਉਂ ਬਿਮਾਰ ਰਹਿੰਦੇ ਆ ਬਜ਼ੁਰਗ ਹਨਾ ਜ਼ਿਆਦਾਤਰ, ਹਾਂਜੀ। ਸਰੀਰ ਲੱਤਾਂ ਵੀ ਦੁਖਦੀਆਂ, ਸਾਰੀ ਫੈਸਿਲਿਟੀ ਸੋਹਣੀ ਬਣਾ ਕੇ ਤੁਹਾਨੂੰ ਦਿੱਤੀ।
ਹਾਂਜੀ, ਹਾਂਜੀ। ਬੱਚਿਆਂ ਨੇ ਆਪ ਤਿਆਰ ਕੀਤੀ, ਉਹਨੇ ਉਸੇ ਨੇ ਜਿਹਦੇ ਲੜਕੇ ਦੇ ਲੱਗੀ ਆ ਨਾ ਗੋਲੀ, ਹਾਂਜੀ, ਉਸੇ ਬੱਚੇ ਨੇ ਆਪ ਸਾਰੀ ਤਿਆਰੀ ਕੀਤੀ ਆ। ਇਹ ਜਿਹੜੀ ਟਰਾਲੀ ਉੱਪਰੋਂ ਅਸੀਂ ਲਾਹ ਲੈਂਦੇ ਹਾਂ ਇਹਨੂੰ, ਉੱਪਰੋਂ ਜਿਹੜਾ ਨਾ ਚੈਨ ਕੂਪੇ ਨਾਲ ਉੱਪਰ ਕਰ ਲੈਂਦੇ ਆ ਤੇ ਫਿਰ ਇਹਨੂੰ ਦਾਣਾ ਪਾਣੀ ਨੂੰ ਆਪਣੇ ਜਦੋਂ ਫਸਲ ਢੋਣੀ ਹੁੰਦੀ ਆ, ਉਹਦੇ ਵਾਸਤੇ ਵਰਤਦੇ ਅਸੀਂ। ਅੱਛਾ। ਹਾਂਜੀ।
ਮਤਲਬ ਕਿ ਇਹਨੂੰ ਕੱਢ ਪਾਸੇ ਵੀ ਕਰ ਲੈਂਦੇ ਹੋ, ਵਰਤ ਵੀ ਲੈਂਦੇ ਹੋ?
ਵਰਤ ਵੀ ਲੈਂਦੇ ਹਾਂ ਅਸੀਂ, ਬਾਅਦ ਵਿੱਚ ਆਪਣੀ ਜਿਣਸ ਵੀ ਢੋਂਦੇ ਇਹਦੇ ਨਾਲ। ਅੱਛਾ। ਹਾਂਜੀ।
ਕੰਮ ਵੀ ਲਈ ਜਾਂਦੇ ਤੋਂ?
ਕੰਮ ਵੀ ਲਈਦਾ ਇੱਥੋਂ।
ਸੀਜ਼ਨ ਦੇ ਟਾਈਮ?
ਸੀਜ਼ਨ ਦੇ ਟਾਈਮ ਤੇ ਕੰਮ ਵੀ ਲਈਦਾ ਵਾ।
ਬਾਪੂ, ਫਿਰ ਦਿਨਚਰਿਆ ਕੀ ਹੁੰਦੀ ਸਾਰਾ ਦਿਨ? ਤੁਸੀਂ ਸਵੇਰੇ ਕਿੱਦਾਂ ਸਟਾਰਟ ਕਰਦੇ ਹੋ? ਜਿਵੇਂ ਆਹ ਟੀਵੀ ਲੱਗੀ ਹੋਈ ਜਾਂਦੀ, ਵਰਤੋਂ ਕਿੱਦਾਂ ਕਰਦੇ ਹੋ? ਕਿੱਦਾਂ ਸਵੇਰ ਦਾ ਮਤਲਬ ਸਟਾਰਟ ਹੁੰਦਾ ਸਾਰਾ ਦਿਨ ਦਾ ਤੁਹਾਡਾ?
ਸਵੇਰੇ ਵੇਖੋ ਜੀ, ਅਸੀਂ ਆਪਣੇ ਇਹਨੂੰ ਸਾਫ਼ ਸਫਾਈਆ ਕਰਕੇ, ਹੁਣ ਜਦੋਂ ਸਾਫ਼ ਸਫਾਈਆ ਸਾਰਾ ਕੀਤਾ ਵਾ, ਤੇ ਇੱਥੋਂ ਆਪਣੇ ਨਿਕਲਿਆ ਵਾ, ਮਾਰਚ ਚੱਲਿਆ ਵਾ ਸਟੇਜ ਤੇ, ਆਦਮੀ ਉੱਧਰ ਵੀ ਗਏ ਆ ਸਾਡੇ, ਹਾਂਜੀ, ਮਾਰਚ ਤੇ। ਤੇ ਅਸੀਂ ਜਿਹੜਾ ਸਾਫ਼ ਸਫਾਈਆ ਕਰਕੇ ਤੇ ਹੁਣ ਜਦੋਂ ਆਵਾਂਗੇ ਉਦੋਂ ਸਮਾਪਤੀ ਹੋਊਗੀ, ਫੇਰ ਆਣ ਕੇ ਇੱਥੇ ਆਪਦਾ ਆਰਾਮ ਕਰਾਂਗੇ। ਤੇ ਜਦੋਂ ਫੇਰ ਸਾਨੂੰ ਉੱਥੇ ਆਪਣੇ ਆਰਡਰ ਹੋਣਗੇ ਜਾਂ ਕੋਈ ਵੀ ਹੋਵੇ ਉੱਧਰ ਨੂੰ ਜਾਣ ਨੂੰ, ਫੇਰ ਬੰਦੇ ਉੱਥੋਂ ਜਾਂਦੇ, ਇੱਕ ਆਦਮੀ ਅਸੀਂ ਇੱਥੇ ਰਹਿੰਦੇ ਹਾਂ।
ਫਿਰ ਆਹ ਸਵੇਰੇ ਤੁਸੀਂ ਗੁਰਬਾਣੀ ਸੁਣਦੇ ਹੋ ਪਹਿਲਾਂ, ਗੁਰਬਾਣੀ ਵਾਸਤੇ ਲਾਈ ਆ, ਖਬਰਾਂ ਵਾਸਤੇ ਲਾਉਣ ਦੀ ਕੀ ਲੋੜ ਪਈ ਵੈਸੇ ਟੀਵੀ ਲਾਉਣ ਦਾ ਚੱਕਰ ਕੀ?
ਇਹ ਵੇਖੋ ਜੀ, ਨੈਟਵਰਕ ਨਹੀਂ ਇੱਥੇ ਆ ਰਿਹਾ। ਅੱਛਾ। ਨੈਟਵਰਕ ਨਹੀਂ ਆ ਰਿਹਾ, ਤਾਂ ਕਰਕੇ ਸਾਨੂੰ ਲਾਉਣੀ ਪਈ ਆ ਵੀ ਖਬਰਾਂ ਵੀ ਸੁਣੀਏ ਤੇ ਗੁਰਬਾਣੀ ਵੀ ਸੁਣੀਏ, ਤਾਂ ਲਾਈ।
ਖਬਰਾਂ 'ਚ ਫਿਰ ਖਾਸ ਕੀ ਸੁਣਦੇ, ਪਤਾ ਲੱਗ ਜਾਂਦਾ ਜਿਹੜੀ ਖਬਰ ਆਂਦੀ ਨਵੀਂ, ਕਿਵੇਂ, ਕੀ ਤੁਹਾਡੇ ਬਾਰੇ ਦੱਸਿਆ ਜਾ ਰਿਹਾ, ਕੀ ਕਿਹਾ ਜਾ ਰਿਹਾ?
ਵੇਖੋ ਜੀ, ਸਾਨੂੰ ਇਹਦੇ ਵਿੱਚ ਪਤਾ ਲੱਗਦਾ ਜਾਂ ਜਿਹੜਾ ਗੋਦੀ ਮੀਡੀਆ ਵਾ, ਉਹ ਕੋਈ ਗਲਤ ਪ੍ਰਚਾਰ ਕਰਦਾ ਵਾ, ਉਹ ਵੀ ਸਾਨੂੰ ਪਤਾ ਲੱਗ ਜਾਂਦਾ ਵਾ। ਤੇ ਜੇ ਕੋਈ ਸਾਡੀ ਸਹੀ ਖਬਰ ਆਉਂਦੀ ਆ, ਉਹ ਵੀ ਸਾਨੂੰ ਪਤਾ ਰਹਿੰਦਾ ਇੱਥੇ।
ਅੱਛਾ, ਮਤਲਬ ਇਹ ਸਾਰੀ ਖਬਰ ਲੈਣ ਦੇ ਮਾਰੇ। ਫਿਰ ਕਿੰਨੇ ਕੁ ਕਿਸਾਨ ਸ਼ਾਮ ਨੂੰ ਟੀਵੀ ਦੇਖਣ ਇੱਥੇ ਬੈਠੇ ਹੁੰਦੇ ਸਾਰੇ?
ਇੱਥੇ ਵੇਖੋ ਜੀ, ਅਸੀਂ ਤੇ ਜਿਹੜੇ 8-10 ਆਦਮੀ ਆ, ਉਹ ਹੁੰਦੇ ਆ, ਮਗਰ ਵੀ ਸਾਡੇ ਆ ਜਾਂਦੇ ਸਾਡੇ ਭੈਣ ਭਰਾ, ਉਹ ਆਣ ਕੇ ਖਲੋ ਕੇ ਸੁਣਦੇ ਰਹਿੰਦੇ ਖਬਰਾਂ।
ਖਬਰਾਂ ਸੁਣਦੇ ਰਹਿੰਦੇ।
ਸੁਣਦੇ ਰਹਿੰਦੇ। ਫਿਰ ਆ ਵੇਖੋ, ਜੇ ਕਿਸੇ ਭੈਣ ਦਾ ਹੁਣ ਬੱਤੀ ਨਹੀਂ ਹੈਗੀ, ਚਾਰਜ ਲਾਉਣ ਨੂੰ ਵੀ ਇੱਥੇ ਲਾ ਕੇ ਚੱਲ ਜਾਂਦੇ ਆ। ਤੇ ਅਸੀਂ ਚਾਰਜ ਵੀ ਆਖੀਦਾ ਲਾ ਜਾਓ, ਕੋਈ ਗੱਲ ਨਹੀਂ, ਤੇ ਆਪਦਾ ਆਪੇ ਆਣ ਕੇ ਖੜੇ ਹੋ ਜੇ ਤੇ ਚਾਰਜ ਵੀ ਲੈ ਜਾਂਦੇ ਭੈਣ ਭਰਾ, ਲਾਉਂਦੇ ਸਾਰੇ। ਬਿਲਕੁਲ। ਹਾਂ, ਤੇ ਲੰਗਰ ਜਿਹੜਾ ਸਾਨੂੰ, ਲੰਗਰ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਇੱਥੇ। ਬਿਲਕੁਲ। ਲੰਗਰ ਸਾਡਾ ਉਹ ਟਰਾਲੀ ਖਲੋਤੀ ਆ, ਤੁਸੀਂ ਵੇਖੀ, ਉਹਦੇ ਵਿੱਚ ਰਾਸ਼ਨ ਉਤਨਾ ਹੀ ਪਿਆ ਵਾ, ਅਸੀਂ ਨਹੀਂ ਕੱਢਿਆ ਉਹਨੂੰ ਬਾਹਰ। ਰਾਸ਼ਨ ਸਾਨੂੰ ਇਸ ਲਾਗੋਂ ਬੰਨਿਓਂ ਜਿੰਨਾ ਵੀ ਆ, ਦਹੀਂ, ਪਰੌਂਠੇ, ਜੋ ਵੀ ਆ, ਨਗਰ ਵਾਸੀ ਲੈ ਕੇ ਆਉਂਦੇ ਆ।
ਬਾਪੂ, ਕਿੰਨੇ ਕੁ ਦੀ ਟਰਾਲੀ ਹੋਣੀ ਆ ਵੈਸੇ ਬਣੀ ਹੋਣੀ, ਟੋਟਲ ਤਿਆਰ ਕਰਨ ਚ ਕਿੰਨਾ ਕੁ ਪੈਸੇ ਲੱਗ
ਇਹ ਵੇਖੋ ਜੀ, ਆਹ ਜਿਹੜੀ ਛੱਤ ਆ ਨਾ, ਹਾਂਜੀ, ਇਹਦੇ ਉੱਤੇ ਤਕਰੀਬਨ 1.5 ਲੱਖ ਰੁਪਈਆ ਲੱਗਾ।
1.5 ਲੱਖ।
1.5 ਲੱਖ ਰੁਪਈਆ ਲੱਗਾ।
ਤੇ ਅੰਦਰ ਜਿਹੜਾ ਸਾਰਾ ਕੁਝ ਸਮਾਨ ਲਾਣ ਲੂਣ ਦੇ ਵਿੱਚ?
ਹਾਂਜੀ, ਹਾਂਜੀ, ਸਾਰਾ ਕੁਝ ਸਮਾਨ ਲਿਆ 1.5 ਲੱਖ। ਆਹ ਜਿਹੜੀ ਸਾਡੀ ਜਿਣਸ ਢੋਣ ਵਾਸਤੇ ਤੁਹਾਨੂੰ ਵੀ ਉੱਪਰ ਕਰ ਲੈਂਦੇ ਆ, ਵੱਖਰੀ ਕਰ ਲੈਂਦੇ ਆ। ਇਹ ਫਿਰ ਇਹ ਵੱਖਰਾ ਵਾ। ਇਹ ਤਾਂ ਤੁਹਾਨੂੰ ਪਤਾ, ਇਹ ਜਿੰਨਾ ਵੀ ਪੈਸਾ ਭਾਵੇਂ 3 ਲੱਖ ਲਾ ਲਓ, ਤੇ ਤਕਰੀਬਨ 3 ਕੁ ਲੱਖ ਦੀ ਹੈਗੀ, ਥੱਲੇ ਵੀ ਹੈਗੀ ਆ।
ਬਸ 3 ਲੱਖ 'ਚ ਬੜਿਆਂ ਨੂੰ ਸੁੱਖ ਦੇ ਰਹੇ ਹੋ ਤੁਸੀਂ ਇੱਥੇ ਨਾ, ਟੀਵੀ ਵੀ ਦਿਖਾ ਰਹੇ ਹੋ, ਨਾਲ ਸਾਰਾ ਨਿਊਜ਼ ਵੀ ਦਿਖਾ ਰਹੇ ਹੋ, ਹਨਾ, ਗੁਰਬਾਣੀ ਵੀ ਸੁਣਾ ਰਹੇ ਹੋ, ਤੇ ਨਾਲ ਸਾਰਾ ਇੱਥੇ ਆਰਾਮ ਨਾਲ ਰੈਸਟ ਕਰਨ ਵਾਸਤੇ ਵੀ ਆ।
ਆਰਾਮ ਨਾਲ ਆਪਣੇ ਰੈਸਟ ਕਰਨ ਵਾਸਤੇ ਵੀ ਆ। ਤੇ ਹੁਣ ਆਣ ਕੇ ਜਦੋਂ ਚਲੋ ਅਸੀਂ ਮੋਰਚੇ ਚ ਆਉਂਦੇ ਆ ਵਾਪਸ, ਕਿਸੇ ਵੇਲੇ ਥੱਕੇ ਟੁੱਟੇ ਆਉਂਦੇ ਆਦਮੀ, ਹਾਂਜੀ, ਹਾਂਜੀ। ਫਿਰ ਇੱਥੇ ਆਣ ਕੇ ਅਸੀਂ ਆਰਾਮ ਕਰ ਲੈਂਦੇ ਆ।
ਬਿਲਕੁਲ। ਥੋੜਾ ਜਿਹਾ ਅੱਖਾਂ ਵੀ ਹੋ ਜਾਂਦੇ, ਸਾਰਾ ਟੀਵੀ ਦੇਖ ਲਈਦਾ ਨਾ, ਗੁਰਬਾਣੀ ਸੁਣ ਲਈਦਾ, ਮਨ ਨੂੰ ਸ਼ਾਂਤੀ ਜਿਹੀ, ਹੌਸਲਾ ਵੱਧ ਜਾਂਦਾ।
ਹਾਂਜੀ, ਬਾਣੀ ਸੁਣ ਲਈਦੀ ਆ, ਮਹਾਰਾਜ ਦਾ ਨਾਂ ਸੁਣੀਦਾ ਵਾ। ਇਸ ਕਰਕੇ ਵੀ ਚਲੋ ਪ੍ਰਮਾਤਮਾ ਦਾ ਨਾਂ ਲਈਏ। ਤੇ ਅਸੀਂ ਵੀ ਅਰਦਾਸ ਵੀ ਕਰਦੇ ਆਂ ਵੀ ਮੋਦੀ ਨੂੰ ਮਹਾਰਾਜ ਪ੍ਰਮਾਤਮਾ ਇਹਨੂੰ ਕੋਈ ਬੁੱਧੀ ਦੇ, ਸੁਮੱਤ ਬਖਸ਼ੇ ਤੇ ਜਿਹੜਾ ਵਾ ਇੱਕ ਆਪਣੇ ਸਾਡੇ ਹੱਕ ਦੀ ਗੱਲ ਕਰੇ ਤੇ ਸਾਨੂੰ ਅਸੀਂ ਵੀ ਘਰੀਂ ਆਪਦੇ ਜਾਈਏ। ਸਾਡਾ ਕੋਈ ਚਾਅ ਨਹੀਂਗਾ ਵੀ ਅਸੀਂ ਇੱਥੇ ਧਰਨੇ 'ਚ ਹੀ ਰਹਿਣਾ ਸਦਾ। ਅਸੀਂ ਸਾਡੇ ਬੱਚੇ ਆ, ਅਸੀਂ ਪਿੱਛੇ ਕਮਾਈ ਕਰਨੀ, ਕੰਮ ਕਰਨਾ ਵਾ, ਸਾਡਾ ਨਹੀਂ ਜੀਅ ਕਰਦਾ ਕਿ ਅਸੀਂ ਇੱਥੇ ਧਰਨਿਆਂ ਦੇ ਵਿੱਚ ਰਹੀਏ। ਪਰ ਸਾਨੂੰ ਇਹ ਮਜਬੂਰਨ ਜਿਹੜਾ ਵਾ, ਜਦੋਂ ਸਾਡੇ ਨਹੀਂ ਕੋਈ ਆਖੇ ਲੱਗਦੇ ਕੋਈ ਵੀ ਸਰਕਾਰਾਂ ਵਾ, ਫਿਰ ਉਹ ਸਰਕਾਰਾਂ ਦੇ ਦਬਾਅ ਪਾਉਣਾ, ਅਸੀਂ ਉਹਨਾਂ ਦੇ ਕਰਨਾ ਵਾ, ਪਿੱਠ ਸਾਪੇ ਕਰਨੇ ਪੈਂਦੇ ਆ, ਫਿਰ ਉਹਦਾ ਕਰਕੇ ਸਾਨੂੰ ਫਿਰ ਜਿਹੜਾ ਵਾ ਇਹ ਇੱਥੇ ਆਉਣਾ ਪੈਂਦਾ।
ਕਿੰਨੇ ਕੁ ਬੰਦੇ ਰਹਿੰਦੇ ਬਾਪੂ ਜੀ ਇਹ ਟਰਾਲੀ ਦੇ ਵਿੱਚ ਟੋਟਲ ਤੁਸੀਂ?
ਇੱਥੇ ਜੀ ਅਸੀਂ ਅੱਠ ਆਦਮੀ ਤਾਂ ਬਹੁਤ ਵਧੀਆ ਅਰਮਾਨ ਨਾਲ ਪੈ ਜਾਂਦੇ ਹਾਂ। ਤੇ ਚਲੋ ਜੇ ਥੋੜ੍ਹਾ ਜਿਹਾ ਆਪਣੇ ਨੱਪ ਘੁੱਟ ਕੇ ਜਿਸ ਤਰ੍ਹਾਂ ਨੇ ਆਪਾਂ ਕਰਨਾ ਵਾ ਗੁਜ਼ਾਰਾ, ਤੇ ਫਿਰ ਆਪਾਂ ਕਰ ਲੈਂਦੇ ਹਾਂ।
ਠੰਡ ਠੁੰਡ ਲੱਗਦੀ?
ਨਹੀਂ, ਕੋਈ ਠੰਡ ਲੱਗਦੀ। ਅੱਛਾ। ਨਾ ਠੰਡ ਲੱਗੇ, ਨਾ ਗਰਮੀ ਲੱਗੇ। ਉਹ ਟਰਾਲੀ ਆ, ਉਹਦੇ ਵਿੱਚ ਵੀ ਅਸੀਂ ਕੋ ਬੈੱਡ ਬਣਾਏ ਆ।
ਫਿਰ ਬਾਪੂ ਜੀ, ਫਿਰ ਗਰਮੀਆਂ ਦੇ ਵਿੱਚ ਕੀ ਇੰਤਜ਼ਾਮ ਕਰੋਗੇ ਇਹਦੇ 'ਚ?
ਗਰਮੀ ਤਕਰੀਬਨ ਪੱਖੇ ਹੈਗੇ ਆ, ਤੇ ਜੇ ਲੋੜ ਪਊਗਾ ਤੇ ਮਹਾਰਾਜ ਪ੍ਰਮਾਤਮਾ, ਕਿਸੇ ਦਾਨੀ ਸੱਜਣ ਨੇ ਕਈ ਇਹੋ ਜਿਹੇ ਹੈਗੇ ਆ, ਉਹ ਆਂਹਦੇ ਤੁਹਾਨੂੰ ਏਸੀ ਲਵਾ ਦਾਂਗੇ।
ਏਸੀ ਲਵਾ ਦਾਂਗੇ।
ਹਾਂਜੀ।
ਬਿਲਕੁਲ ਵਧੀਆ। ਆਹ ਦੇਖੋ ਕਿੰਨੀ ਸੋਹਣੀ ਸਜਾਈ ਹੋਈ ਆ ਬਾਹਰੋਂ ਟਰਾਲੀ, ਆਪਾਂ ਤੁਹਾਨੂੰ ਸਾਰੇ ਦਿਖਾਈ, PVC ਕੀਤੀ ਹੋਈ ਆ, ਲਾਈਟਿੰਗ ਵਧੀਆ ਲੱਗੀ ਹੋਈ ਆ, ਲਾਈਟਾਂ ਵੀ ਸੋਹਣੀਆਂ ਲੱਗੀਆਂ ਨਾ ਬਾਪੂ, ਸਾਰੇ ਪੱਖੇ ਪੁੱਖੇ, ਲਾਈਟਾਂ ਵੀ ਜਗਾ ਦੇਣਗੇ ਬਾਪੂ ਦਾ, ਲਾਈਟਾਂ ਜਗਾ ਕੇ ਦਿਖਾਉਂਦੇ ਤੁਹਾਨੂੰ। ਵਾਹ ਦੇਖੋ, ਆਹ ਦੇਖੋ ਲਾਈਟਿੰਗ ਵੀ ਕਿੰਨੀ ਸੋਹਣੀ ਲੱਗਦੀ ਆ, ਦੇਖੋ ਕਿਆ ਬਾਤ ਹੈ। ਤੇ ਬਜ਼ੁਰਗਾਂ ਨੂੰ ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਪੋਤੇ ਪੋਤੀਆਂ ਬੱਚਿਆਂ ਨੇ ਮਤਲਬ ਕਿ ਸੋਹਣੀ ਟਰਾਲੀ ਤਿਆਰ ਕਰਕੇ, ਟੈਕਨੀਕ ਦੇ ਅਨੁਸਾਰ ਟਰਾਲੀ ਤਿਆਰ ਕਰਕੇ ਦਿੱਤੀ ਹੋਈ ਆ। ਆਪਾਂ ਤੁਹਾਨੂੰ ਤਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਆਪਾਂ ਦੇਖੋ ਹਰ ਕਿਸੇ ਨੂੰ ਫੈਸਿਲਿਟੀ ਵੀ ਚਾਹੀਦੀ ਆ, ਆਰਾਮ ਵੀ ਚਾਹੀਦਾ, ਪਰ ਇੱਥੇ ਇਹ ਫੈਸਿਲਿਟੀ ਨਹੀਂ ਹੋਗੀ, ਬਟ ਇਹ ਇੱਕ ਚੀਜ਼ ਆ ਵੀ ਆਰਾਮਦਾਰ ਜਿਹੜੀ ਜਗ੍ਹਾ ਜਿੱਥੇ ਆ ਕੇ ਆਪਣਾ ਇਹ ਵਿੱਚ ਆਪਣਾ ਸ਼ਾਮ ਦਾ ਸਮਾਂ ਵਕਤ, ਸਵੇਰ ਦਾ ਸਮਾਂ, ਉੱਠਦੇ ਟਾਈਮ ਗੁਰਬਾਣੀ ਸੁਣਨਾ, ਤੇ ਉਹ ਚੀਜ਼ਾਂ ਕਰਕੇ ਨਾ ਟੀਵੀ ਵੀ ਲਗਾਇਆ ਹੋਇਆ। ਖਬਰ ਸੁਣਨੀ, ਹੁਣ ਗੁਰਬਾਣੀ ਚੱਲਦੀ ਸੀ, ਆਪਾਂ ਗੁਰਬਾਣੀ ਤੇ ਬਾਕੀ ਇਹ ਖਬਰ ਸੁਣ ਰਹੇ ਸੀ ਕੋਈ ਨਾ ਕੋਈ, ਕਹਿੰਦੇ ਚਲੋ ਸਾਨੂੰ ਖਬਰ ਪਤਾ ਲੱਗ ਜਾਂਦੀ ਵੀ ਬਾਹਰ ਤੇ ਇੱਥੇ ਨੈੱਟ ਨਹੀਂ ਚੱਲਦਾ, ਬੜੀਆਂ ਪਰੇਸ਼ਾਨੀਆਂ ਤੰਗੀਆਂ ਨੇ ਨਾ। ਤੇ ਬਜ਼ੁਰਗਾਂ ਨੂੰ ਦੇਖੋ ਸੋਹਣੇ ਬਿਸਤਰਾ ਲਾ ਕੇ ਦਿੱਤੇ ਹੋਏ ਆ ਤੇ ਬੜੇ ਸੋਹਣਾ ਇੱਕ ਉਪਰਾਲਾ ਹੈ ਸ਼ੰਭੂ ਬਾਰਡਰ ਦਾ, ਤੁਹਾਨੂੰ ਦਿਖਾਇਆ ਆਪਾਂ, ਇਹ ਚੀਜ਼ ਦਿਖਾਈ ਤੇ ਲੋਕਾਂ ਤੱਕ ਸ਼ੇਅਰ ਕਰੋ ਵੀ ਕਿਸਾਨ ਕਿਸ ਤਰ੍ਹਾਂ ਆਪਣਾ ਰਾਤ ਦਾ ਸਮਾਂ ਕਿੱਦਾਂ ਦਿਨ ਕੱਟ ਰਹੇ ਆ, ਕਿੱਦਾਂ ਉਹਨਾਂ ਨੂੰ ਕਈ ਕੁਝ ਕਰਨਾ ਪੈਂਦਾ ਹੈ। ਇਹ ਕਿਸੇ ਨੂੰ ਸ਼ੌਂਕ ਨਹੀਂ, ਪਰ ਉਹ ਕਹਿੰਦੇ ਨੇ ਵੀ ਸਾਨੂੰ ਮਜਬੂਰੀ ਕਰਕੇ ਕੱਟਣਾ ਪੈ ਰਿਹਾ। ਫਿਰ ਥੋੜ੍ਹਾ ਜਿਹਾ ਉਹੋ ਜਿਹੇ ਹਾਲਾਤ ਬਣਾ ਲੈਂਦੇ ਆਪਣੇ ਘਰ ਵਰਗਾ, ਤੇ ਟਰਾਲੀਆਂ ਨੂੰ ਘਰ ਬਣਾ ਲਿਆ ਇਹਨਾਂ ਨੇ ਆਪਣੀਆਂ, ਹਨਾ। ਤੇ ਜੁੜੇ ਰਹੋ ਇਸ ਪੇਜ ਨਾਲ, ਇਹੋ ਜਿਹੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।